ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਸਰਾਂ ਫੈਮਿਲੀ ਚੈਨਲ ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਤੇ ਅੱਜ ਹੈਗੀ ਹੈ ਤਰੀਕ ਗਿਆਰਾਂ ਅਪ੍ਰੈਲ ਤੇ ਗਿਆਰਾਂ ਅਪ੍ਰੈਲ ਨੂੰ ਹੈਗੀ ਹੈ ਸਾਡੀ marriage anniversary. Happy marriage anniversary ਜੀ। ਇਹਨਾਂ ਦੇ ਬੋਲ ਨਹੀਂ ਨਿਕਲਦਾ। ਤੇ ਅੱਜ ਹੈਗੀ ਹੈ ਸਾਡੀ ਮੈਰਿਜ ਐਨੀਵਰਸਰੀ ਤੇ ਸਾਡੀ ਮੈਰਿਜ ਨੂੰ ਹੋ ਗਏ ਤੇਰਾਂ ਸਾਲ ਤੇ ਚੌਦਵਾਂ ਸਾਲ ਸ਼ੁਰੂ ਹੋ ਗਿਆ। ਸਾਰੀ ਸਾਲ ਨੇ ਜਿਹੜੇ ਸਾਡੇ ਬਹੁਤ ਵਧੀਆ ਲੰਘੇ ਵਾਹਿਗੁਰੂ ਦੀ ਕਿਰਪਾ ਨਾਲ, ਪ੍ਰਮਾਤਮਾ ਦੀ ਮਿਹਰ ਨਾਲ। ਤੇ ਅੱਗੇ ਵੀ ਹੈ ਨਾ ਹੱਸਦੇ ਖੇਡਦੇ ਐਂ ਲੰਘ ਜਾਣ ਜਿੰਨੇ ਕੁ ਸਾਹ ਰੱਬ ਨੇ ਬਖਸ਼ੇ ਨੇ। ਤੇ ਬਾਕੀ ਪਿਆਰ ਸਾਡਾ ਐਂ ਬਣਿਆ ਰਹੇ ਤੇ ਇੱਕ ਦੂਜੇ ਦੇ ਨਾਲ ਹਮੇਸ਼ਾ ਅਸੀਂ ਖੜੇ ਰਹੀਏ ਹਰ ਦੁੱਖ ਸੁੱਖ ਦੇ ਵਿੱਚ। ਤੇ ਸਾਰੇ ਜਣੇ ਮੈਰਿਜ ਐਨੀਵਰਸਰੀ ਵਿਸ਼ ਜ਼ਰੂਰ ਕਰ ਦਿਓ ਜੀ, ਜਿੱਥੇ ਜਿੱਥੇ ਤੱਕ ਵੀਡੀਓ ਪਹੁੰਚੀ ਹੈਗੀ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਓਕੇ, ਬਸ ਸਾਰਾ ਕੁਝ ਠੀਕ ਆ।
ਇਹਨਾਂ ਵੱਲੋਂ ਸਾਰਾ ਕੁਝ ਓਕੇ। ਤੇ ਬਾਕੀ ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ, ਬਰਕਤਾਂ, ਸਭ ਕੁਝ ਹਨਾ ਬਰਕਰਾਰ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਹਮੇਸ਼ਾ। ਤੇ ਹਮੇਸ਼ਾ ਦਿਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਪਰਮਾਤਮਾ। ਤੇ ਬਾਕੀ ਹਰ ਸਾਲ ਆਪਾਂ ਐਂ ਖੁਸ਼ੀ-ਖੁਸ਼ੀ ਇਕੱਠੇ ਸੈਲੀਬ੍ਰੇਟ ਤਾਂ ਚਲੋ ਹੁਣ ਪਤਾ ਹੀ ਆ ਆਪਣਾ ਪੰਜਾਬੀਆਂ ਦਾ ਕਿੰਨਾ ਕੁ ਸੈਲੀਬ੍ਰੇਟ ਹੁੰਦਾ ਹਨਾ। ਤੇ ਬਸ ਐਂ ਆ ਵੀ ਇੱਕ ਦੂਜੇ ਨਾਲ ਹੱਸਦੇ ਖੇਡਦੇ ਹਨਾ ਨਜ਼ਰ ਆਈਏ ਹਰੇਕ ਸਾਲ। ਤੇ ਪਰਮਾਤਮਾ ਮੇਰੀ ਵੀ ਉਮਰ ਮੇਰੇ ਲਾਈਫ ਪਾਰਟਨਰ ਨੂੰ ਲਾ ਦੇ। ਇੰਨਾ ਵਧੀਆ ਜੀਵਨ ਸਾਥੀ ਦੇਣ ਦੇ ਲਈ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਲੱਖ ਲੱਖ ਵਾਰੀ। ਤੇ ਚਲੋ ਜੀ, ਬਸ ਮੈਂ ਇੰਨਾ।